ਗੁੱਡ ਆਫਟਰਨੂਨ ਜੀ ਸਾਰਿਆਂ ਨੂੰ। ਮੈਂ DSP Atish Bhatia, DSP Investigation cum Cyber Crime, Hoshiarpur. ਤੁਹਾਡੇ ਸਾਰਿਆਂ ਨਾਲ ਮੈਂ ਇੱਕ ਬਹੁਤ ਅਹਿਮ ਜਿਹੜੀ ਹੈ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਵਾਂ। ਸਾਈਬਰ ਕ੍ਰਾਈਮ ਬਹੁਤ ਜ਼ਿਆਦਾ ਇੱਕ ਵੱਡਾ ਫਰਾਡ ਬਣਦਾ ਜਾ ਰਿਹਾ ਹੈ। ਉਹਦੇ ਤਹਿਤ ਤੁਹਾਨੂੰ ਸਾਰਿਆਂ ਨੂੰ ਸੂਚਿਤ ਕਰਨਾ ਚਾਹੁੰਦਾ ਵਾਂ ਕਿ ਤੁਹਾਡੇ ਫੋਨ ਤੇ ਜਦੋਂ ਵੀ ਕੋਈ ਵੀ ਅਣਜਾਣ ਬੰਦਾ ਫੋਨ ਕਰਕੇ ਤੁਹਾਡੇ ਤੋਂ OTP ਦੀ ਮੰਗ ਕਰਦਾ ਹੈ, ਤਾਂ ਉਹ ਕਦੇ ਵੀ ਸ਼ੇਅਰ ਨਾ ਕਰੋ। ਕੋਈ ਵੀ ਬੈਂਕ ਜਾਂ ਕੋਈ ਵੀ ਇਦਾਂ ਦਾ ਅਦਾਰਾ ਤੁਹਾਡੇ ਤੋਂ ਕਦੀ ਵੀ OTP ਦੀ ਮੰਗ ਨਹੀਂ ਕਰਦਾ। ਸੈਕੰਡਲੀ, ਜਿਹੜਾ ਅੱਜਕੱਲ ਦੇਖਣ ਦੇ ਵਿੱਚ ਆਇਆ ਹੈ ਟ੍ਰੈਂਡ ਹੈ ਡਿਜੀਟਲ ਅਰੈਸਟ ਦਾ। ਤੁਹਾਨੂੰ ਵੀਡੀਓ ਕਾਲ ਆਉਂਦੀ ਹੈ ਜਿਹਦੇ ਵਿੱਚ ਇੱਕ ਵਰਦੀਧਾਰੀ ਅਫਸਰ ਜਿਹੜਾ ਵਾ ਦੂਜੇ ਪਾਸੇ ਬੈਠਾ ਹੁੰਦਾ ਵਾ। ਉਹ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਝਾਂਸੇ 'ਚ ਲੈ ਸਕਦਾ ਹੈ। ਉਹ ਤੁਹਾਨੂੰ ਕਹਿ ਸਕਦਾ ਹੈ ਕਿ ਤੁਹਾਡੇ ਪਾਰਸਲ ਦੇ ਵਿੱਚ ਜਿਹੜਾ ਨਸ਼ੀਲਾ ਪਦਾਰਥ ਫੜਿਆ ਗਿਆ ਹੈ, ਤੁਹਾਡਾ ਕੋਈ ਪਾਰਸਲ ਕਸਟਮ ਤੇ ਫੜਿਆ ਗਿਆ ਹੈ, ਜਾਂ ਤੁਹਾਡੀ ਕੋਈ ਨਾਮ ਜਿਹੜਾ ਵਾ ਕਿਸੇ ਹੋਰ ਪਰਚੇ ਦੇ ਵਿੱਚ ਪੈ ਗਿਆ ਹੈ, ਜਿਹਦੇ ਕਾਰਨ ਉਹ ਤੁਹਾਨੂੰ ਪੂਰਾ ਕੋਰਟ ਦਾ, ਪੂਰੇ ਸਮਨਿੰਗ ਦਾ ਪੂਰਾ ਸਾਰਾ ਸੀਨ ਦਿਖਾਉਂਦੇ ਆ। ਪਰ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਮੈਂ ਤੁਹਾਨੂੰ ਖਾਸ ਕਹਿਣਾ ਚਾਹੁੰਦਾ ਵਾਂ ਕਿ ਨਜ਼ਦੀਕੀ ਥਾਣੇ ਕੋਲ ਆ ਕੇ ਜ਼ਰੂਰ ਵੈਰੀਫਾਈ ਕਰੋ ਜਾਂ ਸਾਡੇ ਕੰਟਰੋਲ ਰੂਮ 112 ਤੇ ਜਿਹੜਾ ਵਾ 112 ਤੇ ਫੋਨ ਕਰਕੇ ਇਹਦੀ ਜਾਣਕਾਰੀ ਲੈ ਲਓ। ਇਸ ਤੋਂ ਇਲਾਵਾ ਜਿਹੜੇ ਅੱਜਕੱਲ ਆਮ ਸਾਡੇ ਦੇਖਣ 'ਚ ਫਰਾਡ ਚੱਲਦੇ ਪਏ ਆ, ਉਹ ਹੈਗੇ ਆ ਕਿ ਜੀ ਤੁਹਾਡਾ ਪਰਿਵਾਰਿਕ ਮੈਂਬਰ ਗ੍ਰਿਫਤਾਰ ਹੋ ਗਿਆ ਵਾ, ਤੁਹਾਡਾ ਕੋਈ ਸਕਾ ਸੰਬੰਧੀ ਕੈਨੇਡਾ ਰਹਿ ਰਿਹਾ ਹੁੰਦਾ ਹੈ, ਬਾਹਰਲੇ ਦੇਸ਼ 'ਚ ਰਹਿ ਰਿਹਾ ਹੁੰਦਾ ਹੈ, ਟਾਈਮ ਡਿਫਰੈਂਸ ਕਾਰਨ ਤੁਸੀਂ ਉਹਨਾਂ ਨੂੰ ਫੋਨ ਕਰਕੇ ਕਨਫਰਮ ਵੀ ਨਹੀਂ ਕਰ ਸਕਦੇ ਤੇ ਉਹ ਤੁਹਾਨੂੰ ਕਹਿ ਦਿੰਦੇ ਨੇ ਕਿ ਜੀ ਉਹ ਬੰਦਾ ਗ੍ਰਿਫਤਾਰ ਹੋ ਗਿਆ ਵਾ ਤੇ ਤੁਹਾਨੂੰ ਪੈਸੇ ਪਾਉਣ ਵਾਸਤੇ ਕਹਿੰਦੇ ਨੇ, ਜਾਂ ਫਿਰ ਉਹ ਬਹੁਤ ਸਾਰੀਆਂ ਤੁਹਾਨੂੰ ਤੁਰੰਤ ਅਮੀਰ ਬਣਨ ਦੀਆਂ ਸਕੀਮਾਂ ਦਿੰਦੇ ਆ ਕਿ ਤੁਸੀਂ ਆਹ ਪਾਲਿਸੀ 'ਚ ਇਨਵੈਸਟ ਕਰੋ, ਆਹ ਵਾਲੀ ਚੀਜ਼ ਦੇ ਵਿੱਚ ਇਨਵੈਸਟ ਕਰੋ, ਤੁਹਾਡੇ ਪੈਸੇ ਜਿਹੜੇ ਆ ਡਬਲ ਹੋ ਜਾਣਗੇ। ਇਹ ਸਾਰੀਆਂ ਚੀਜ਼ਾਂ ਤੋਂ ਤੁਸੀਂ ਬਹੁਤ ਜ਼ਿਆਦਾ ਸਤਰਕ ਰਹੋ। ਬਿਨਾਂ ਕਿਸੇ ਦੀ ਸਲਾਹ ਲਏ, ਸਾਈਬਰ ਕ੍ਰਾਈਮ, ਕਿਸੇ ਵਧੀਆ ਕੰਸਲਟੈਂਟ ਦੀ ਸਲਾਹ ਲਏ, ਨਜ਼ਦੀਕੀ ਥਾਣੇ ਦੀ ਸਲਾਹ ਲਏ, ਕੋਈ ਵੀ ਇਦਾਂ ਦਾ ਕਦਮ ਨਾ ਚੁੱਕੋ ਜਿਹਦੇ ਨਾਲ ਤੁਹਾਨੂੰ ਵਿੱਤੀ ਨੁਕਸਾਨ ਹੋ ਜਾਏ। ਜੇ ਕੋਈ ਤੁਹਾਡੇ ਨਾਲ ਇਦਾਂ ਦਾ ਨੁਕਸਾਨ ਹੋ ਵੀ ਜਾਂਦਾ ਹੈ ਤਾਂ ਕਿਰਪਾ ਕਰਕੇ ਘਬਰਾਓ ਨਾ। ਇਮੀਡੀਏਟਲੀ ਸਾਡੇ ਹੈਲਪਲਾਈਨ ਨੰਬਰ 1930, ਯਾਨੀ ਕਿ 1930 ਨੰਬਰ ਤੇ ਫੋਨ ਕਰੋ। ਇਹ ਨੰਬਰ ਜਿਹੜਾ ਵੈ ਹੁਣ ਮਾਨਯੋਗ DGP ਸਾਹਿਬ ਨੇ ਇਹਦੀ ਇੱਕ ਸਪੈਸ਼ਲ ਹੈਲਪਲਾਈਨ ਤਹਿਤ ਇੱਕ ਵੱਡਾ ਆਫਿਸ ਬਣ ਗਿਆ ਵੈ। ਇਹਦੇ ਨਾਲ 350 ਤੋਂ ਜ਼ਿਆਦਾ ਬੈਂਕ, ਵਾਲਟ ਕੰਪਨੀਆਂ, ਆਨਲਾਈਨ ਬੈਂਕਿੰਗ ਕੰਪਨੀਆਂ ਜੁੜ ਚੁੱਕੀਆਂ ਨੇ। ਤਾਂ ਜੇ ਤੁਹਾਡੇ ਨਾਲ ਕੋਈ ਐਸੀ ਟ੍ਰਾਂਜੈਕਸ਼ਨ ਹੋ ਗਈ ਹੈ ਕਿ ਤੁਹਾਡੇ ਖਾਤੇ ਚੋਂ ਪੈਸੇ ਚਲੇ ਗਏ ਨੇ, 1930 ਨੰਬਰ ਤੇ ਫੋਨ ਕਰਕੇ ਆਪਣੀ ਟ੍ਰਾਂਜੈਕਸ਼ਨ ID, ਆਪਣਾ ਬੈਂਕ ਅਕਾਊਂਟ ਨੰਬਰ ਜੇ ਤੁਸੀਂ ਉਹਨਾਂ ਨੂੰ ਦੇ ਦਿੰਦੇ ਹੋ, ਤਾਂ ਜਿਸ ਵੀ ਖਾਤੇ 'ਚ ਪੈਸੇ ਗਏ ਨੇ ਉਹ ਖਾਤੇ 'ਚ ਤੁਰੰਤ ਫਰੀਜ਼ ਲੱਗ ਜਾਂਦਾ ਵਾ, ਤੁਹਾਡੇ ਪੈਸਿਆਂ ਦਾ ਬਚਾਅ ਹੋ ਜਾਂਦਾ ਹੈ, ਜਿਹੜੇ ਕਿ ਤੁਸੀਂ ਕੋਰਟ ਤੋਂ ਆਰਡਰ ਲੈ ਕੇ ਉਹ ਪੈਸੇ ਵਾਪਸ ਆਪਣੇ ਖਾਤੇ ਵਿੱਚ ਲਿਆ ਸਕਦੇ ਹੋ। ਤਾਂ ਸਾਈਬਰ ਕ੍ਰਾਈਮ ਨੂੰ ਲੈ ਕੇ ਤੁਸੀਂ ਬਹੁਤ ਜ਼ਿਆਦਾ ਸਤਰਕ ਰਹੋ। ਆਸ-ਪਾਸ ਸਾਰੇ ਵਿਅਕਤੀਆਂ ਨੂੰ ਜਿਹੜਾ ਵਾ ਸਲਾਹ ਦਿਓ ਕਿ ਉਹ ਇਸ ਤੋਂ ਬਚੇ ਰਹਿਣ। ਬਹੁਤ ਬਹੁਤ ਧੰਨਵਾਦ।
ਸਰ, ਕਾਫੀ ਲੋਕਾਂ ਨੂੰ ਜਿੱਦਾਂ ਕੋਈ ਕੋਰੀਅਰ ਦੀ ਆ ਜਾਂਦੀ ਹੈ, ਰਿਪਲੇ ਪ੍ਰੋਬਲਮ ਆਉਂਦੀ, ਕੋਰੀਅਰ ਮੰਗਵਾਉਂਦੇ ਆਨਲਾਈਨ ਸ਼ੋਪਿੰਗ ਦੇ ਵਿੱਚ, ਤੇ ਵਿੱਚੋਂ ਕੋਈ ਵਾਰੀ ਸਾਬਣ ਦੀ ਟਿੱਕੀ ਨਿਕਲਦੀ, ਇੱਟ ਨਿਕਲਦੀ, ਉਹਨਾਂ ਦਾ ਕੀ ਹੈ?
ਇਮੀਡੀਏਟਲੀ ਤੁਸੀਂ ਕੋਰੀਅਰ ਕੰਪਨੀ ਦੀਆਂ ਹੈਲਪਲਾਈਨ ਨੰਬਰਸ ਨੇ, ਫੀਡਬੈਕਸ ਨੇ ਜਿਹੜਾ ਵਾ, ਉਹਨਾਂ ਤੇ ਤੁਸੀਂ ਕੰਪਲੇਂਟ ਦਾਇਰ ਕਰ ਸਕਦੇ ਹੋ। ਜੇ ਤੁਹਾਨੂੰ ਉੱਥੋਂ ਸੈਟੀਸਫੈਕਟਰੀ ਜਵਾਬ ਨਹੀਂ ਆਉਂਦਾ, ਤਾਂ ਤੁਸੀਂ ਸਾਈਬਰ ਥਾਣੇ ਆ ਕੇ ਆਪਣੀ ਕੰਪਲੇਂਟ ਵੀ ਜ਼ਾਹਿਰ ਕਰ ਸਕਦੇ ਹੋ। ਸਾਡਾ ਆਲਮੋਸਟ ਸਾਰੀਆਂ ਕੰਪਨੀਆਂ ਦੇ ਨੋਡਲ ਆਫੀਸਰਸ ਨਾਲ ਰਾਬਤਾ ਹੈ। ਅਸੀਂ ਉਹਨਾਂ ਦੀ ਕੰਪਲੇਂਟ ਨੂੰ ਇਮੀਡੀਏਟਲੀ ਰਿਡਰੈਸ ਕਰਨ ਲਈ ਸੰਬੰਧਿਤ ਕੰਪਨੀ ਨਾਲ ਜ਼ਰੂਰ ਤਾਲਮੇਲ ਕਰਾਂਗੇ।